ਪੰਜਾਬ ਦੇ ਵਿੱਚ ਲਗਾਤਾਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵੱਧਦੀਆਂ ਹੀ ਜਾ ਰਹੀਆਂ ਨੇ। ਤਾਜ਼ਾ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ। ਤੁਹਾਨੂੰ ਦੱਸ ਦਈਏ, ਅੰਮ੍ਰਿਤਸਰ ਦੇ ਵਿੱਚ ਸ਼ਰੇਆਮ ਦਿਨ ਦਿਹਾੜੇ ਇੱਕ ਨੌਜਵਾਨ ਦੇ ਕੋਲੋਂ ਟੈਸਟ ਡਰਾਈਵ ਲਈ ਲੈ ਕੇ ਗਏ ਕਾਰ ਨੂੰ ਲੁੱਟਣ ਦਾ ਮਾਮਲਾ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ, ਨੌਜਵਾਨ ਅੰਮ੍ਰਿਤਸਰ ਦੇ ਵਿੱਚ ਟਾਟਾ ਮੋਟਰਸ ਤੋਂ ਇੱਕ ਗੱਡੀ ਲੈਣ ਗਿਆ ਸੀ। ਉਸ ਵਕਤ ਉਸਨੇ ਟੈਸਟ ਡਰਾਈਵ ਲਈ ਜਦੋਂ ਕਾਰ ਲਿਆਂਦੀ ਤਾਂ ਤਾਰਾਂ ਵਾਲੇ ਪੁਲ ਤੋਂ ਉਸ ਨੌਜਵਾਨ ਦੇ ਕੋਲੋਂ ਪਿਸਤੌਲ ਦੀ ਨੋਕ ਤੇ ਲੁਟੇਰਿਆਂ ਦੇ ਵੱਲੋਂ ਗੱਡੀ ਨੂੰ ਲੁੱਟ ਲਿਆ ਗਿਆ, ਜਿਸ ਤੋਂ ਬਾਅਦ ਤਾਰਾਂ ਵਾਲੇ ਪੁਲ ਤੋਂ ਗੱਡੀ ਨੂੰ ਪਹਿਲਾਂ ਰੋਕ ਕੇ ਪਿਸਤੌਲ ਦਿਖਾਈ ਗਈ, ਉਸ ਤੋਂ ਬਾਅਦ ਗੱਡੀ ਨੂੰ ਲੁੱਟ ਕੇ ਲੁਟੇਰੇ ਫਰਾਰ ਹੋ ਗਏ। ਉੱਥੇ ਪੁਲਿਸ ਅਧਿਕਾਰੀਆਂ ਨੂੰ ਮੌਕੇ ਤੇ ਸੂਚਿਤ ਕੀਤਾ ਗਿਆ। ਪੁਲਿਸ ਅਧਿਕਾਰੀਆਂ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ। ਇਸ ਮੌਕੇ ਉਸ ਵਾਰਦਾਤ ਨੂੰ ਦੇਖਣ ਵਾਲੇ ਕੁਝ ਚਸ਼ਮਦੀਦ ਵੀ ਮੌਜੂਦ ਸੀ। ਤੁਹਾਨੂੰ ਸੁਣਾ ਦਿੰਦੇ ਹਾਂ ਉਹਨਾਂ ਆਪਣੇ ਅੱਖੀਂ ਕੀ ਵੇਖਿਆ।
ਅਹ ਜਗਜੀਤ ਸਿੰਘ ਜੀ, ਅਹ ਕਿੱਦਾਂ ਗੱਡੀ ਜਿਹੜੀ ਕਿ ਸੱਟ ਹੋਈ, ਕੀ ਗੱਲ ਹੋਈ ਹੈ?
ਸਰ, ਉੱਥੇ ਤਰਨ ਤਾਰਨ ਵਾਲੇ ਪੁਲ 'ਤੇ ਸਰ ਉਹਨੇ ਬੱਤੀ ਬੋਰ ਦਾ ਲਾ ਕੇ ਤੇ ਸਰ ਗੱਡੀ ਖੋਹ ਕੇ ਲੈ ਗਿਆ ਸੀ।
ਤੇ ਕਿੱਦਾਂ ਦਾ ਹੁਲੀਆ ਸੀ, ਤੁਸੀਂ ਪਛਾਣਿਆ?
ਸਰ, ਮਾਸਕ ਲਾਇਆ ਸੀ, ਪੱਗ ਬੰਨੀ ਸੀ, ਚੈੱਕ ਸ਼ਰਟ ਸੀ।
ਕੀ ਕਿਹਾ ਉਹਦੇ ਵੱਲੋਂ, ਕੀ ਕੀ ਕਿਹਾ ਗਿਆ ਤੁਹਾਨੂੰ?
ਸਰ, ਉਹਦੇ ਵੱਲੋਂ ਕਿਹਾ ਗਿਆ ਕਿ ਤੂੰ ਫੋਨ ਲੈ, ਫੋਨ ਖੋਹ ਕੇ ਕਹਿੰਦਾ ਫੋਨ ਲੈਣਾ। ਮੈਂ ਕਿਹਾ ਸਰ, ਫੋਨ ਨਹੀਂ ਲੈਣਾ, ਗੱਡੀ ਦੇ ਦਿਓ, ਮੈਂ ਅੱਗੇ ਰੈਂਟ 'ਤੇ ਰਹਿੰਦਾ ਵਾਂ ਅਤੇ ਕੋਈ ਇੰਨਾ ਹੈ ਨਹੀਂ ਸਾਡੇ ਕੋਲ।
ਗੱਡੀ ਕਿਹੜੀ ਸੀ ਤੁਹਾਡੇ ਕੋਲ?
Sir, safari.
Safari ਗੱਡੀ। ਤੇ ਮਤਲਬ ਉਹਨੇ ਪਹਿਲਾਂ ਰੋਕਿਆ ਤੁਹਾਨੂੰ ਜਾਂਦਿਆਂ?
ਹਾਂਜੀ। ਸਰ, ਨਹੀਂ, ਜਾਂਦਿਆਂ ਉੱਥੇ ਸਰ ਫਲਾਈਓਵਰ 'ਤੇ ਰੋਕਿਆ ਉਹਨੇ।
ਪਿਸਤੌਲ ਦੀ ਨੋਕ ਤੇ ਰੋਕਿਆ ਤੁਹਾਨੂੰ?
ਹਾਂਜੀ ਸਰ।
ਠੀਕ ਹੈ, ਗੱਡੀ ਕੀ ਕਾਰਵਾਈ ਕਰ ਰਹੀ ਹੈ ਪੁਲਿਸ?
ਸਰ, ਇਹ ਚੱਲੇ ਸਪੋਰਟ 'ਤੇ ਚੱਲੇ ਆ ਜਿੱਥੇ ਖੋਹੀ ਹੈ।
ਇਸ ਮੌਕੇ ਤੇ ਪੁਲਿਸ ਦਾ ਕਹਿਣਾ ਕਿ ਉਹਨਾਂ ਨੂੰ ਸੂਚਨਾ ਮਿਲਦੇ ਹੀ ਪੁਲਿਸ ਤੁਰੰਤ ਮੌਕੇ ਤੇ ਪਹੁੰਚ ਚੁੱਕੀ ਸੀ। ਪੁਲਿਸ ਦਾ ਕਹਿਣਾ ਕਿ ਲਗਾਤਾਰ ਆਲੇ ਦੁਆਲੇ ਦੇ ਸੀਸੀਟੀਵੀ ਕੈਮਰਿਆਂ ਦੀ ਪੜਤਾਲ ਕੀਤੀ ਜਾ ਰਹੀ ਹੈ। ਮਾਮਲਾ ਦਰਜ ਕਰ ਲਿਆ ਗਿਆ ਹੈ। ਕੋਈ ਵੀ ਸੁਰਾਗ ਹੱਥ ਲੱਗਣ ਤੇ ਕਾਰਵਾਈ ਕੀਤੀ ਜਾਵੇਗੀ।
ਉਹਨੇ ਇਹਨੂੰ ਉਤਾਰਤਾ ਵਾ ਤੇ ਗੱਡੀ ਲੈ ਕੇ ਚੱਲ ਗਿਆ।
ਸਰ, ਕੀ ਨਾਮ ਸੀ ਬੰਦਾ ਕੀ ਅਹ,
ਕੁਛ ਅਜੇ ਨਾਂ ਦੱਸਿਆ ਨਹੀਂ ਨਾ ਇਹਨਾਂ ਨੂੰ, ਲਾਇਸੈਂਸ ਦੇ ਵਗੈਰਾ ਦੀ ਕਾਪੀ ਕੂਪੀ ਦੇ ਗਿਆ, ਉਹ ਡਿਲੀਟ ਕਰਤੀ ਇਹਨਾਂ ਨੇ। ਮੈਂ ਜਾ ਕੇ ਬਾਕੀ ਡਿਟੇਲ ਪਤਾ ਕਰਕੇ ਅ, ਜਾ ਰਿਹਾ
ਬੰਦਾ ਕਹਿੰਦਾ ਵੀ ਪਿਸਤੌਲ ਦੀ ਨੋਕ ਤੇ ਹੋਏਗੀ ਹੈ।
ਬਸ ਅਜੇ ਪੁੱਛ ਰਿਹਾ ਜੀ, ਮੌਕਾ ਵੇਖਣ ਜਾ ਰਿਹਾ, ਜਾ ਕੇ ਦੱਸਦੇ।
ਅੰਮ੍ਰਿਤਸਰ ਤੋਂ ਪੰਕਜ ਮੱਲੀ ਦੀ report, live Punjabi TV.
Live Punjabi T V ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ I P T V ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ ਚੌਵੀ ਘੰਟੇ ਵੇਖ ਸਕਦੇ ਹੋ।